ਤਾਂ ਜੋ ਸੱਚਾਈ ਨਾਲ ਕੰਮ ਚਲਾਵੇ।
ਅੱਗੇ।
ਉਹ ਧਰਮੀ ਹੈ।
ਕਿਹੜਾ ਧਰਮੀ ਹੈ? ਜਿਸ ਨੇ ਪਰਮੇਸ਼ਵਰ ਦੀਆਂ ਵਿਧੀਆਂ ਨੂੰ ਮੰਨਿਆ, ਕਾਨੂੰਨਾਂ ਦੀ ਪਾਲਣਾ ਕੀਤੀ ਅਤੇ ਸੱਚਾਈ ਦੇ ਨਾਲ ਉਹ ਕੰਮ ਕਰਦਾ ਰਿਹਾ, ਉਹ ਪਰਮੇਸ਼ਵਰ ਦਾ ਕੀ ਹੈ? ਧਰਮੀ ਜਨ ਹੈ। ਹਾਲੇਲੂਇਆ।
ਹਾਲੇਲੂਇਆ।
ਦੇਖੋ, ਪਰਮੇਸ਼ਵਰ ਨੇ ਧਰਮੀ ਜਨਾਂ ਨੂੰ ਆਸ਼ੀਸ਼ ਦਿੱਤੀ ਹੈ ਇੱਕ ਅਲੱਗ ਪ੍ਰਕਾਰ ਦੀ, ਔਰ ਉਹ ਆਸ਼ੀਸ਼ ਜਿਹੜੀ ਹੈ ਸਾਨੂੰ ਇਸ ਵਚਨ ਦੇ ਦੁਆਰਾ ਦਰਸਾਉਂਦੀ ਹੈ। ਜਿਸ ਕਿਸੇ ਨੇ ਵੀ ਪਰਮੇਸ਼ਵਰ ਦੀਆਂ ਵਿਧੀਆਂ ਤੇ ਕਾਨੂੰਨਾਂ ਨੂੰ ਫੋਲੋ ਕੀਤਾ, ਉਹਨਾਂ ਨੂੰ ਮੰਨਿਆ, ਉਹ ਚੱਲਦੇ ਰਹੇ, ਉਹ ਲੰਬਾ ਸਮੇਂ ਤੱਕ ਜੀਵਤ ਰਹੇ। ਪਰਮੇਸ਼ਰ ਦਾ ਫਰਮਾਨ ਹੈ, ਜਦੋਂ ਤੁਸੀਂ ਨਬੀਆਂ ਦੀ ਉਮਰਾਂ ਦੇ ਬਾਰੇ ਪੜ੍ਹਦੇ ਹੋ ਤੇ ਲਿਖਿਆ ਹੈ, ਸਭ ਤੋਂ ਵੱਧ ਧਰਤੀ ਦੇ ਉੱਤੇ ਜਿਹਨੇ ਜੀਵਨ ਕੱਟਿਆ, ਜਿਹਦੀ ਉਮਰ ਤੁਸੀਂ ਬਾਈਬਲ ਦੇ ਵਿੱਚ ਦੇਖ ਸਕਦੇ ਹੋ, ਉਤਪਤੀ ਦੀ ਕਿਤਾਬ ਦਾ ਪੰਜ ਅਧਿਆਇ ਵਿੱਚ ਲਿਖਿਆ ਹੈ, ਉੱਥੇ ਬਹੁਤ ਸਾਰੇ ਨਬੀਆਂ ਦੀ ਉਮਰਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਪਰ ਇੱਕ ਨਬੀ ਤੁਸੀਂ ਦੇਖਦੇ ਹੋ ਜਿਸ ਦਾ ਨਾਮ ਹੈ ਮਥੂਸਲਾ, ਔਰ ਉਹਦੀ ਉਮਰ ਕਿੰਨੀ ਹੋਈ? ਨੌ ਸੌ ਤੇ ਉਨਾਸੀ, ਇੱਕ ਅੱਠ ਅੱਸੀ ਸਾਲ।
ਸੱਤਰ।
ਇੰਨਾ ਲੰਬਾ ਸਮੇਂ ਤੱਕ ਕਿਉਂ ਜੀਵਤ ਰਿਹਾ? ਸਭ ਤੋਂ ਪਹਿਲਾ ਮਨੁੱਖ ਕਿਹੜਾ ਸੀ? ਆਦਮ। ਮਨੁੱਖ ਤੇ ਨਾਰੀ ਕੌਣ ਸੀ? ਆਦਮ ਤੇ ਹਵਾ।
ਹਵਾ।
ਪਰ ਕਲਾਮ ਦੇ ਵਿੱਚ ਲਿਖਿਆ ਉਹਨਾਂ ਦੀ ਉਮਰ ਜਿਹੜੀ ਸੀ, ਆਦਮ ਦੀ ਉਮਰ ਜਿਹੜੀ ਤੁਸੀਂ ਪੜ੍ਹ ਸਕਦੇ ਹੋ ਕਲਾਮ ਦੇ ਵਿੱਚ, ਉਹ ਮਥੂਸਲਾ ਦੀ ਸਭ ਤੋਂ ਜ਼ਿਆਦਾ ਹੈ ਔਰ ਜਿਹੜਾ ਆਦਮ ਹੈ ਉਹਦੀ ਥੋੜੀ ਘੱਟ ਹੈ। ਮੇਰੀਆਂ ਵਿਧੀਆਂ ਤੇ ਤੁਰਿਆ ਤੇ ਮੇਰੇ ਹੁਕਮਾਂ ਦੀ ਕੀ ਕੀਤੀ?
ਪਾਲਣਾ।
ਸਭ ਤੋਂ ਜ਼ਰੂਰੀ ਹੈ ਪਾਲਣਾ ਕਰਨੀ, ਤੇ ਪਾਲਣਾ ਅੱਜ ਦੇ ਸਮੇਂ ਦੇ ਵਿੱਚ ਹੋਣੀ ਕੀ ਹੈ? ਅਨਹੋਣੀ ਹੈ, ਕਠਿਨ ਹੈ, ਕਿਉਂਕਿ ਵਚਨ ਹਰੇਕ ਗੱਲ ਨੂੰ ਚੰਗੀ ਤਰ੍ਹਾਂ ਐਕਸਪਲੇਨੇਸ਼ਨ ਕਰਦਾ ਹੈ, ਵਿਆਖਿਆ ਕਰਦਾ ਹਰੇਕ ਵਚਨ ਦੀ। ਅਗਰ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੰਬੀ ਜ਼ਿੰਦਗੀ ਨੂੰ ਕੱਟਣਾ ਚਾਹੁੰਦੇ ਹੋ, ਲੰਬੇ ਸਮੇਂ ਤੱਕ ਪਰਮੇਸ਼ਵਰ ਦੀ ਸੇਵਾ ਕਰਨਾ ਚਾਹੁੰਦੇ ਹੋ, ਜਾਂ ਲੰਬੇ ਸਮੇਂ ਤੱਕ ਤੁਸੀਂ ਧਰਤੀ ਦੇ ਵਿੱਚ ਰਹਿਣਾ ਚਾਹੁੰਦੇ ਹੋ, ਤੇ ਪ੍ਰਭੂ ਕਹਿੰਦਾ ਮੇਰੀਆਂ ਵਿਧੀਆਂ ਤੇ ਮੇਰੇ ਹੁਕਮਾਂ ਦੀ ਜਿਹੜਾ ਕੀ ਕਰੂਗਾ? ਪਾਲਣਾ ਕਰੇਗਾ, ਉਹ ਧਰਮੀ ਹੈ। ਸਾਨੂੰ ਧਰਮੀ ਬਣਨ ਦੇ ਲਈ, ਇੱਕ ਰਾਈਚਸਨੈਸ ਪਰਸਨ ਬਣਨ ਦੇ ਲਈ ਕੀ ਕਰਨਾ ਪਏਗਾ? ਉਹਦੇ ਹੁਕਮਾਂ ਦੀ ਔਰ ਉਹਦੇ ਵਿਧੀਆਂ ਦੀ ਕੀ ਕਰਨੀ ਪਏਗੀ? ਪਾਲਣਾ ਕਰਨੀ ਪਏਗੀ, ਪਾਲਣਾ ਪੋਸ਼ਣਾ ਕਰਨੀ ਪਏਗੀ। ਜਿੱਦਾਂ ਇੱਕ ਦੁਨਿਆਵੀ ਮਾਂ ਜਿਹੜੀ ਹੈ ਬੱਚੇ ਦੀ ਕੀ ਕਰਦੀ ਹੈ? ਪਾਲਣਾ ਪੋਸ਼ਣਾ ਕਰਦੀ ਹੈ ਔਰ ਉਹਨੂੰ ਕੇਅਰ ਕਰਦੀ ਹੈ, ਸੰਭਾਲਦੀ ਹੈ। ਉਹ ਤੁਸੀਂ ਐਨੀਮਲਸ ਦੇ ਵਿੱਚ ਵੇਖੋ ਤੇ ਜਿਹੜੀ ਮੁਰਗੀ ਹੈ ਆਪਣੇ ਬੱਚਿਆਂ ਨੂੰ ਕੀ ਕਰਦੀ ਹੈ? ਆਪਣੇ ਪੰਖਾਂ ਦੇ ਹੇਠ ਛਿਪਾ ਲੈਂਦੀ ਹੈ।
ਜਦੋਂ ਉਹਦੀ ਅੱਛੀ ਪਾਲਣਾ ਪੋਸ਼ਣਾ ਕਰਦੀ ਹੈ ਤੇ ਉਹਨੂੰ ਵਧੀਆ ਬਣਾਉਂਦੀ ਹੈ। ਔਰ ਪਰਮੇਸ਼ਰ ਵੀ ਇਹ ਸਾਡੇ ਕੋਲੋਂ ਚਾਹੁੰਦਾ ਹੈ, ਇੱਕ ਲੰਬਾ ਜੀਵਨ ਕੱਟਣਾ ਹੈ ਤੇ ਪਰਮੇਸ਼ਵਰ ਦੀ ਮਰਜ਼ੀ ਦੇ ਨਾਲ ਚੱਲ ਕੇ ਦੇਖੋ, ਖੁਦਾ ਤੁਹਾਨੂੰ ਡੇਢ ਸੌ, ਦੋ ਸੌ, ਢਾਈ ਸੌ ਸਾਲ ਤੱਕ ਕੀ ਰੱਖੇਗਾ? ਜੀਵਤ ਰੱਖੇਗਾ। ਅਤੇ ਲਿਖਿਆ ਤਾਂ ਜੋ ਸੱਚਾਈ ਨਾਲ ਕੰਮ ਚਲਾਵੇ, ਸੱਚਾਈ ਦੇ ਨਾਲ ਸੇਵਾ ਕਰਨੀ। ਪਰਮੇਸ਼ਵਰ ਕਦੇ ਤੁਹਾਨੂੰ ਨੀਵਾਂ ਨਹੀਂ ਰਹਿਣ ਦਿੰਦਾ। ਪਰਮੇਸ਼ਵਰ ਤੁਹਾਨੂੰ ਸਟੈਪ ਬਾय ਸਟੈਪ ਕੀ ਕਰਦਾ ਹੈ? ਉੱਚਾ ਕਰਦਾ ਹੈ। ਹੁਣ ਤੁਸੀਂ ਪੌੜੀਆਂ ਦੇਖੋ, ਕੋਈ ਪੌੜੀ ਏਦਾਂ ਦੀ ਨਹੀਂ ਬਣਾਈ ਹੋਏਗੀ ਕਿ ਜਿਹੜੀ ਬੰਦਾ ਇੱਕ ਪੌੜੀ ਤੇ ਪੈਰ ਰੱਖੇ, ਦੂਸਰੀ ਤੇ ਉਹ ਕੀ ਕਰੂਗਾ? ਲਾਸਟ ਵਾਲੀ ਤੇ ਪਹੁੰਚ ਜਾਏਗਾ। ਪਹਿਲਾਂ ਕੀ ਕਰੇਗਾ ਉਹ? ਸਟੈਪ ਬਾय ਸਟੈਪ ਕੀ ਕਰੇਗਾ? ਉੱਪਰ ਚੜ੍ਹਦਾ ਹੈ, ਫਿਰ ਉਹ ਆਪਣੀ ਡੈਸਟੀਨੇਸ਼ਨ ਤੇ ਪਹੁੰਚਦਾ ਹੈ, ਮੰਜ਼ਿਲ ਤੇ ਚਲਿਆ ਜਾਂਦਾ ਹੈ। ਪਰ ਇਸੇ ਤਰ੍ਹਾਂ ਜਦੋਂ ਪਰਮੇਸ਼ਰ ਦਾ ਕੰਮ ਇੱਕ ਇਨਸਾਨ ਇੱਕ ਧਰਮੀ ਸੱਚਾਈ ਨਾਲ ਕਰਦਾ ਹੈ ਤੇ ਉਹਨੂੰ ਖੁਦਾ ਕੋਲੋਂ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਪਰਮੇਸ਼ਵਰ ਉਹਦੇ ਲਈ ਕਈ ਯੋਜਨਾਵਾਂ ਬਣਾ ਕੇ ਬੈਠਾ ਹੁੰਦਾ ਹੈ। ਪਰ ਕਈ ਵਾਰ ਪਰਮੇਸ਼ਵਰ ਸਾਡੇ ਵਿਸ਼ਵਾਸ ਦੀ ਪਰਖ ਕਰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਅੱਗੇ ਲਿਖਿਆ ਹੈ, ਪੜ੍ਹੀਏ।
ਯਹੋਵਾ ਦਾ ਵਾਕ ਹੈ,
ਪ੍ਰਭੂ ਯਹੋਵਾ ਦਾ ਵਾਕ ਹੈ,
ਉਹ ਨਿਹਚੇ ਜਿਉਂਦਾ ਰਹੇਗਾ।
ਉਹ ਨਿਸ਼ਚੈ ਜਿਉਂਦਾ ਰਹੇਗਾ। ਹਾਲੇਲੂਇਆ।
ਹਾਲੇਲੂਇਆ।
ਨਿਸ਼ਚੈ ਦਾ ਮਤਲਬ ਸੱਚਾਈ ਹੈ, ਨਿਹਚਾ ਦੇ ਨਾਲ ਜਿਉਂਦਾ ਰਹੇਗਾ, ਇਹ ਸੱਚ ਹੈ। ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕੀ ਕਿਹਾ? ਤੁਹਾਡੇ ਵਿੱਚੋਂ ਬਹੁਤ ਸਾਰੇ ਸੌਂ ਜਾਣਗੇ ਤੇ ਬਹੁਤ ਸਾਰੇ ਮੈਨੂੰ ਦੇਖਣਗੇ। ਤੁਸੀਂ ਦੇਖੋ, ਬਾਈਬਲ ਵਿੱਚ ਦੋ ਮਨੁੱਖ ਕਲਾਮ ਦੇ ਵਿੱਚ ਲਿਖੇ ਗਏ ਹਨ ਜਿਨ੍ਹਾਂ ਨੇ ਮੌਤ ਨਹੀਂ ਦੇਖੀ। ਕਿਹੜੇ ਮਨੁੱਖ? ਹਨੋਕ ਤੇ ਹੋਰ ਕਿਹੜਾ ਸੀ? ਇੱਕ ਹਨੋਕ ਨੇ ਆਪਣੀ ਡੈਥ ਨੂੰ ਨਹੀਂ ਦੇਖਿਆ, ਮੌਤ ਨੂੰ ਨਹੀਂ ਦੇਖਿਆ। ਹੋਰ ਕਿਹੜਾ ਸੀ? ਇੱਕ ਏਲੀਆ, ਜਿਹੜਾ ਜਿੰਦਾ ਅਸਮਾਨ ਦੇ ਉੱਪਰ ਕੀ ਹੋ ਗਿਆ?
ਉਠਾਏ।
ਉਠਾਇਆ ਗਿਆ। ਅਸੀਂ ਇਹਨਾਂ ਵਚਨਾਂ ਨੂੰ ਜਦੋਂ ਪੜ੍ਹਦੇ ਹਾਂ ਤੇ ਫਿਰ ਪਰਮੇਸ਼ਵਰ ਦਾ ਕਲਾਮ ਸਾਨੂੰ ਸਮਝ ਦੇ ਵਿੱਚ ਆਉਂਦਾ ਹੈ ਕਿ ਪਰਮੇਸ਼ਵਰ ਨੇ ਹਨੋਕ ਨੂੰ ਜਿੰਦਾ ਉਠਾ ਲਿਆ ਔਰ ਉਸ ਦਾ ਮਕਸਦ ਕੀ ਹੈ, ਉਹ ਪ੍ਰਕਾਸ਼ ਦੀ ਪੋਥੀ ਦਸ ਅਧਿਆਇ ਵਿੱਚ ਤੁਸੀਂ ਪੜ੍ਹ ਸਕਦੇ ਹੋ, ਜਿੱਥੇ ਲਿਖਿਆ ਦੋ ਗਵਾਹਾਂ ਦੇ ਬਾਰੇ। ਹਾਲੇਲੂਇਆ।
ਹਾਲੇਲੂਇਆ।
ਉਹ ਬੰਦਾ ਜਿਹੜੇ ਧਰਮੀ ਸਨ, ਹਨੋਕ ਵੀ ਧਰਮੀ ਸੀ, ਏਲੀਆ ਵੀ ਧਰਮੀ ਸੀ, ਔਰ ਜਿੰਨੇ ਪਰਮੇਸ਼ਵਰ ਦੇ ਦਾਸ ਪਹਿਲਾਂ ਨਬੀ ਹੋਏ ਸਾਰੇ ਕੀ ਸੀ?
ਧੰਨਵਾਦ।
ਧਰਮੀ ਸੀ। ਔਰ ਉਹਨਾਂ ਦੀ ਉਮਰਾਂ ਤੁਸੀਂ ਦੇਖੋ, ਕਿਸੇ ਦੀ ਇੱਕ ਸੌ ਵੀਹ ਸਾਲ ਹੈ, ਇੱਕ ਸੌ ਚਾਲੀ ਸਾਲ ਹੈ, ਦੋ ਸੌ, ਢਾਈ ਸੌ ਹੈ, ਕਿਸੇ ਦੀ ਕਿਸੇ ਪ੍ਰਕਾਰ ਦੀ ਏਜ ਦੇ ਬਾਰੇ ਲਿਖਿਆ ਹੈ, ਪਰ ਕਿਸੇ ਦੀ ਉਮਰ ਤੁਸੀਂ ਸੱਠ ਸੱਤਰ ਨਹੀਂ ਦੇਖੋਗੇ। ਹਾਲੇਲੂਇਆ।
ਹਾਲੇਲੂਇਆ।
ਇਹਦਾ ਮਤਲਬ ਪਰਮੇਸ਼ਵਰ ਕਹਿੰਦਾ ਹੈ ਨਿਸ਼ਚੇ ਮਤਲਬ ਸੱਚ ਦੇ ਨਾਲ ਉਹ ਜਿਉਂਦਾ ਰਹੇਗਾ ਇਸ ਧਰਤੀ ਉੱਤੇ, ਜਿਹੜਾ ਪਰਮੇਸ਼ਵਰ ਦੇ ਹੁਕਮਾਂ ਨੂੰ ਸੱਚਾਈ ਨਾਲ ਮੰਨੇਗਾ ਤੇ ਗ੍ਰਹਿਣ ਕਰੇਗਾ। ਪੜਾਂਗੇ ਉਤਪਤ ਉਹਦਾ ਪੰਜ ਅਧਿਆਇ, ਉਤਪਤ ਦੀ ਕਿਤਾਬ ਦਾ ਪੰਜ ਅਧਿਆਇ, ਉਸ ਦਾ ਇੱਕੀ, ਬਾਈ, ਤੇਈ, ਚੌਵੀ ਵਚਨ ਪੜ੍ਹੀਏ।
ਹਨੋਕ ਪੈਂਹਠਾਂ ਵਰ੍ਹਿਆਂ ਦਾ ਸੀ ਤਾਂ ਉਸ ਤੋਂ ਮਤੂਸਲਾਹ ਜੰਮਿਆ।
ਹੂੰ ਦੇਖੋ, ਹਨੋਕ ਤੋਂ ਕੌਣ ਜੰਮਿਆ? ਮਥੂਸਲਾ, ਜਿਹਦੀ ਮੈਂ ਏਜ ਤੁਹਾਨੂੰ ਦੱਸ ਰਿਹਾ ਨੌ ਸੌ ਉਨਾਸੀ ਸਾਲ। ਹਨੋਕ ਦਾ ਹੀ ਬੇਟਾ ਸੀ ਇਹ। ਪਰ ਪਰਮੇਸ਼ਵਰ ਨੇ ਕੀ ਕੀਤਾ? ਹਨੋਕ ਨੂੰ ਜਿੰਦਾ ਅਸਮਾਨ ਉੱਤੇ ਲੈ ਲਿਆ। ਮਥੂਸਲਾ ਇਸ ਧਰਤੀ ਤੇ ਰਿਹਾ ਔਰ ਉਸ ਦੀ ਉਮਰ ਹੋਈ ਨੌ ਸੌ ਉਨਾਸੀ। ਕਿੰਨੀਆਂ ਕਿੰਨੀਆਂ ਉਮਰਾਂ ਸੀ ਔਰ ਕਿਸ ਕਿਸ ਚੀਜ਼ ਦੇ ਕਰਕੇ ਉਹਨਾਂ ਦੀ ਉਮਰਾਂ ਜ਼ਿਆਦਾ ਹੋਈਆਂ? ਇੱਕ ਸੱਚਾਈ ਦੇ ਨਾਲ, ਇੱਕ ਪਰਮੇਸ਼ਵਰ ਦੇ ਉਹਨਾਂ ਦੇ ਹੁਕਮਾਂ ਦੀ ਕੀ ਕੀਤੀ ਉਹਨਾਂ ਨੇ? ਪਾਲਣਾ ਕੀਤੀ। ਉਹ ਸੱਜੇ ਨਹੀਂ ਮੁੜੇ, ਖੱਬੇ ਨਹੀਂ ਮੁੜੇ। ਬਾਈਬਲ ਦੇ ਵਿੱਚ ਇੱਕ ਬੰਦਾ ਹੈ ਜਿਸ ਨੂੰ ਪਰਮੇਸ਼ਵਰ ਨੇ ਕਿਹਾ, ਮੈਂ ਤੈਨੂੰ ਇੱਕ ਇਨਸਾਨ ਦੇ ਘਰ ਵਿੱਚ ਭੇਜਾਂਗਾ, ਪਰ ਤੂੰ ਉਸ ਦੇ ਘਰ ਵਿੱਚ ਸੁੱਖ ਸ਼ਾਂਤੀ ਮੰਗੀ, ਪਰ ਉਸ ਦੇ ਘਰ ਵਿੱਚ ਜਾ ਕੇ ਰੋਟੀ ਪਾਣੀ ਨਾ ਖਾਵੀਂ। ਹਾਲੇਲੂਇਆ।
Hallelujah.
ਹੋ ਗਿਆ, ਉਸਨੇ ਉਸੇ ਤਰ੍ਹਾਂ ਕੀਤਾ ਜਿਵੇਂ ਪਰਮੇਸ਼ਵਰ ਨੇ ਉਹਨੂੰ ਕੀ ਕੀਤਾ ਸੀ ਹੁਕਮ। ਪਰ ਇਹਦੇ ਉਲਟ ਹੁੰਦਾ ਹੈ ਸੰਸਾਰ ਦੇ ਵਿੱਚ। ਪਰਮੇਸ਼ਵਰ ਕਹਿੰਦਾ ਉਸ ਦੇ ਘਰ ਵਿੱਚ ਜਾ ਕੇ ਤੂੰ ਰੋਟੀ ਨਾ ਖਾਵੀਂ, ਪਾਣੀ ਨਾ ਪੀਵੀਂ, ਉਹਦੇ ਬਿਸਤਰਿਆਂ ਦਾ ਲਾਲਚ ਨਾ ਕਰੀਂ। ਔਰ ਬੰਦਾ ਇਹ ਸੋਚ ਕੇ ਗਿਆ ਹੁੰਦਾ ਕਿ ਉੱਥੇ ਮੈਨੂੰ ਵਧੀਆ ਵਧੀਆ ਕੀ ਮਿਲੂਗਾ, ਖਾਣੇ ਮਿਲਣਗੇ। ਕਿਵੇਂ ਅਸੀਂ ਲੰਬੀ ਜ਼ਿੰਦਗੀ ਨੂੰ ਲੈ ਸਕਦੇ ਆ ਜੇਕਰ ਪਰਮੇਸ਼ਵਰ ਦੇ ਹੁਕਮ ਸਾਡੇ ਅੰਦਰ ਨਾ ਹੋਣ? ਔਰ ਉੱਥੇ ਜਾ ਕੇ ਉਹ ਇਸ ਤਰ੍ਹਾਂ ਬੈਠਦਾ ਹੈ ਕਿ ਉਹ ਦੇਖੀ ਪਰਮੇਸ਼ਰ ਮੇਰੇ ਲਈ ਕਿੰਨਾ ਅੱਛੇ ਅੱਛੇ ਪਕਵਾਨ ਆਂਦੇ, ਕਿੰਨਾ ਵਧੀਆ ਭੋਜਨ ਆਊਗਾ ਜਿਹਨੂੰ ਮੈਂ ਖਾ ਕੇ ਪਰਮੇਸ਼ਰ ਦੀ ਵਡਿਆਈ ਕਰਾਂਗਾ। ਹਾਲੇਲੂਇਆ। ਪਰ ਜਿਸ ਬੰਦੇ ਦੇ ਬਾਰੇ ਮੈਂ ਤੁਹਾਨੂੰ ਕਹਿ ਰਿਹਾ, ਉਸ ਦਾ ਬਾਈਬਲ ਦੇ ਵਿੱਚ ਨਾ ਉਹਦਾ ਪਿੰਡ ਦਾ ਪਤਾ ਹੈ, ਨਾ ਨਾਂ ਦਾ ਪਤਾ ਹੈ।
Hallelujah.
ਸਿਰਫ ਇੰਨਾ ਲਿਖਿਆ ਕਿ ਬੈਤਲ ਦੇ ਵਿੱਚੋਂ ਇੱਕ ਬੰਦਾ ਨਿਕਲਿਆ, ਉਹ ਨਬੀ ਸੀ ਔਰ ਉਹ ਨਬੀ ਦੇ ਘਰ ਵਿੱਚ ਪਹੁੰਚਾਇਆ ਗਿਆ। ਜਦੋਂ ਉਸਨੇ ਉਸ ਜਗ੍ਹਾ ਦੇ ਵਿੱਚ ਕੁਛ ਨਹੀਂ ਖਾਧਾ ਪੀਤਾ, ਪ੍ਰਭੂ ਨੇ ਕਿਹਾ ਤੂੰ ਇਸ ਰਸਤੇ ਥਾਣੀ ਵੀ ਨਹੀਂ ਲੰਘਣਾ। ਉਸਨੇ ਉਹ ਗੱਲ ਮੰਨ ਲਈ। ਜਦੋਂ ਉਹ ਚ- ਉਸਨੇ ਆਪਣਾ ਸਫ਼ਰ ਸ਼ੁਰੂ ਕੀਤਾ, ਦੇਖਿਆ ਇੱਕ ਨਬੀਆਂ ਦੇ ਪੁੱਤਰਾਂ ਵਿੱਚੋਂ ਨਬੀ ਨੇ ਕਿਸੇ ਹੋਰ ਨਬੀ ਨੇ ਦੂਸਰੇ ਆਪਣੇ ਬੱਚਿਆਂ ਨੂੰ ਭੇਜਿਆ ਔਰ ਉਸਨੇ ਕਿਹਾ ਯਹੂਦਾ ਤੋਂ ਇੱਕ ਬੰਦਾ ਨਿਕਲਿਆ ਹੈ, ਉਹ ਪਰਮੇਸ਼ਵਰ ਦਾ ਸੱਚਾ ਜਨ ਹੈ, ਜਾਓ ਉਹਨੂੰ ਕਹੋ ਕਿ ਮੈਨੂੰ ਪਵਿੱਤਰ ਆਤਮਾ ਦੀ ਅਗਵਾਈ ਹੈ ਕਿ ਤੂੰ ਅੱਜ ਮੇਰੇ ਘਰ ਵਿੱਚ ਰਹਿ ਔਰ ਖਾ ਪੀ, ਫਿਰ ਆਪਣਾ ਸਫ਼ਰ ਤੈਅ ਕਰ। Hallelujah, Hallelujah.
Hallelujah. Hallelujah.
ਪਰ ਕੀ ਕੀਤਾ ਉਹਨੇ? ਜਦੋਂ ਉਹ ਬੰਦਾ ਉਸਦੇ ਕੋਲ ਆਏ, ਉਹਦੇ ਬੱਚੇ ਉਹਦੇ ਕੋਲ ਆਏ, ਕਹਿੰਦੇ ਕਿ ਅਸੀਂ ਵੀ ਇੱਕ ਨਬੀ ਦੇ ਪੁੱਤਰ ਹਾਂ, ਔਰ ਸਾਨੂੰ ਸਾਡੇ ਪਿਤਾ ਨੇ ਭੇਜਿਆ ਤੇਰੇ ਕੋਲ ਕਿ ਉਸ ਨਬੀ ਨੂੰ ਆਪਣੇ ਘਰ ਵਿੱਚ ਲੈ ਆਓ। ਉਹਨੇ ਪਰਮੇਸ਼ਵਰ ਤੋਂ ਕੁਝ ਨਹੀਂ ਪੁੱਛਿਆ ਕਿ ਇਹ ਝੂਠਾ ਹੈ, ਸੱਚਾ ਹੈ, ਔਰ ਉਹਦੇ ਦੋਨੇ ਪੁੱਤਰਾਂ ਦੇ ਨਾਲ ਕੀ ਹੋ ਗਿਆ? ਉਹ ਚੱਲ ਪਿਆ। ਔਰ ਕਲਾਮ ਦੇ ਵਿੱਚ ਲਿਖਿਆ, ਜਦੋਂ ਉਹ ਚੱਲਿਆ ਜਾਂਦਾ ਸੀ, ਉਹਦੇ ਘਰ ਵਿੱਚ ਪਹੁੰਚਿਆ ਔਰ ਉਹਨੇ ਕਿਹਾ, ਨਹੀਂ, ਮੈਨੂੰ ਪਰਮੇਸ਼ਵਰ ਨੇ ਮਨਾ ਕੀਤਾ ਹੈ ਕਿ ਮੈਂ ਤੇਰੀ ਰੋਟੀ ਵਿੱਚੋਂ ਨਹੀਂ ਖਾ ਸਕਦਾ, ਮੈਂ ਤੇਰੇ ਪਾਣੀ ਵਿੱਚੋਂ ਪੀ ਨਹੀਂ ਸਕਦਾ। ਉਸ ਨਬੀ ਨੇ ਉਸ ਨੂੰ ਝੂਠ ਕਿਹਾ, ਨਹੀਂ ਨਹੀਂ, ਮੈਨੂੰ ਵੀ ਪਰਮੇਸ਼ਵਰ ਨੇ ਕਿਹਾ, ਮੈਨੂੰ ਪਵਿੱਤਰ ਆਤਮਾ ਨੇ ਕਿਹਾ ਹੈ, ਤੂੰ ਖਾ ਪੀ, ਇਹਦੇ ਨਾਲ ਤੈਨੂੰ ਕੁਝ ਨਹੀਂ ਹੋਣਾ। ਪਰ ਜਦੋਂ ਉਹਨੇ ਰੋਟੀ ਖਾ ਲਈ, ਪਾਣੀ ਪੀ ਲਿਆ, ਭੋਜਨ ਛਕਿਆ, ਫਿਰ ਕਹਿੰਦਾ, ਹੁਣ ਮੇਰਾ ਟਾਈਮ ਆ ਗਿਆ ਅਲਵਿਦਾ ਲੈਣ ਦਾ, ਹੁਣ ਮੈਂ ਤੇਰੇ ਕੋਲੋਂ ਆਪਣੇ ਸਫ਼ਰ ਨੂੰ ਚੱਲਿਆ ਹਾਂ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਕਈ ਚੀਜ਼ਾਂ ਨਾਲ ਸਾਡੀ ਪਰਖ ਕਰੇਗਾ, ਕਈ ਗੱਲਾਂ ਨਾਲ ਪਰਖ ਕਰੇਗਾ, ਕਈ ਲੋਕਾਂ ਨੂੰ ਸਾਡੇ ਸਾਹਮਣੇ ਖੜਾ ਕਰੇਗਾ ਕਿ ਇਹ ਇਨਸਾਨ ਇਹਦੇ ਤੇ ਵਿਸ਼ਵਾਸ ਕਰਦਾ ਹੈ ਜਾਂ ਨਹੀਂ ਕਰਦਾ। ਕਈ ਲੋਕ ਏਦਾਂ ਦੇ ਖੜੇ ਕਰ ਦੇਗਾ ਜਿਹੜੇ ਲੋਕ ਸਾਨੂੰ ਆਣ ਕੇ ਗੁੰਮਰਾਹ ਕਰ ਦੇਣਗੇ, ਜਿਹੜੇ ਕਹਿਣਗੇ ਤੁਹਾਡੀ ਭਗਤੀ ਵਿੱਚ ਸ਼ਕਤੀ ਨਹੀਂ ਹੈ, ਤੁਹਾਡੀ ਸ਼ਕਤੀ ਘਟ ਚੁੱਕੀ ਹੈ, ਤੁਸੀਂ ਕਮਜ਼ੋਰ ਹੋ। ਉਹ ਸਾਨੂੰ ਕੀ ਕਰਦੇ ਆ? ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਜੇ ਇੱਕ ਸੱਚਾ ਧਰਮੀ ਹੈ, ਉਹ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਂਦਾ। ਹਾਲੇਲੂਇਆ। ਉਹ ਪਰਵਾਹ ਨਹੀਂ ਕਰਦਾ।
Hallelujah.
ਉਹ ਕਹਿੰਦਾ, ਮੈਂ ਆਪਣੇ ਪਰਮੇਸ਼ਵਰ ਦੇ ਹੁਕਮਾਂ ਨੂੰ ਜਦੋਂ ਮੈਂ ਸੇਵਾ 'ਚ ਆਇਆ ਉਦੋਂ ਤੋਂ ਲੈ ਕੇ ਹੁਣ ਤੱਕ ਮੰਨਾਂਗਾ ਔਰ ਆਪਣੇ ਲਾਸਟ ਸਾਲ ਤੱਕ, ਆਪਣੇ ਲਾਸਟ ਬਰੀਥ ਤੱਕ, ਲਾਸਟ ਸਾਹ ਤੱਕ ਮੈਂ ਪਰਮੇਸ਼ਵਰ ਦੀ ਸੇਵਾ ਕਰਾਂਗਾ ਤੇ ਮੰਨਾਂਗਾ ਉਹਦੇ ਹੁਕਮਾਂ ਨੂੰ। ਸੋ ਕਹਿਣ ਦਾ ਭਾਵ ਹੈ ਕਿ ਪਰਮੇਸ਼ਵਰ ਉਸ ਧਰਮੀ ਨੂੰ ਕੀ ਕਰਦਾ ਹੈ? ਪਸੰਦ ਕਰਦਾ ਹੈ। ਹਾਲੇਲੂਇਆ।
Hallelujah.
ਜਦੋਂ ਉਸ ਬੰਦੇ ਨੇ ਸਾਰਾ ਕੁਝ ਖਾ ਲਿਆ, ਬਾਈਬਲ 'ਚ ਲਿਖਿਆ, ਫਿਰ ਉਹ ਆਪਣੇ ਰਸਤੇ ਨੂੰ ਜਾਣ ਦੇ ਲਈ ਉੱਠਣ ਲੱਗਾ ਸੀ ਤੇ ਪਰਮੇਸ਼ਵਰ ਨੇ ਕਿਹਾ, ਤੂੰ ਮੇਰੇ ਹੁਕਮਾਂ ਨੂੰ ਕੀ ਕਰ ਦਿੱਤਾ? ਤੋੜ ਦਿੱਤਾ। ਹਾਲੇਲੂਇਆ।
Hallelujah.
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 ਤੇ ਉਹ ਡਰ ਗਿਆ। ਔਰ ਵਚਨ 'ਚ ਲਿਖਿਆ, ਜਦੋਂ ਉਹ ਆਪਣੇ ਰਸਤੇ ਨੂੰ ਤੁਰਿਆ ਜਾਂਦਾ ਸੀ, ਇੱਕ ਸ਼ੇਰ ਪਰਮੇਸ਼ਵਰ ਨੇ ਖੜਾ ਕੀਤਾ ਉਹਦੇ ਰਸਤੇ ਦੇ ਵਿੱਚ, ਤਾਂ ਉਹਨੂੰ ਕੀ ਕੀਤਾ ਉਹਨੇ? ਪਾਰ ਖਾਧਾ। ਦੇਖਿਆ, ਗਧਾ ਵੀ ਉੱਥੇ ਖੜਾ ਰਿਹਾ, ਪਰ ਉਹ ਬੰਦੇ ਨੂੰ ਉਹਨੇ ਕੀ ਕਰਤਾ? ਪਾਰ ਖਾਧਾ। ਹੁਣ ਅਸੀਂ ਸੋਚਾਂਗੇ ਪਰਮੇਸ਼ਵਰ ਨੇ ਇਹਨੂੰ ਭੇਜਿਆ ਔਰ ਪਰਮੇਸ਼ਵਰ ਨੇ ਇਹਨੂੰ ਮਰਵਾ ਦਿੱਤਾ। ਹਾਲੇਲੂਇਆ।
Hallelujah.
ਇੱਥੇ ਸਮਝਣ ਦੀ ਇਹ ਗੱਲ ਹੈ ਕਿ ਪਰਮੇਸ਼ਵਰ ਦੇ ਹੁਕਮਾਂ ਤੇ ਉਹ ਖੜਾ ਹੀ ਨਹੀਂ ਰਿਹਾ। ਆਮੀਨ।
ਆਮੀਨ।
ਉਹ ਡਟਿਆ ਹੀ ਨਹੀਂ ਰਿਹਾ। ਅਗਰ ਕੋਈ ਸਾਨੂੰ ਝੂਠ ਮਾਰ ਕੇ ਲੈ ਜਾਂਦਾ ਹੈ, ਕਹਿੰਦਾ ਮੈਂ ਵੀ ਪਰਮੇਸ਼ਵਰ ਦਾ ਨਬੀ ਹਾਂ, ਮੈਂ ਵੀ ਖੁਦਾ ਨੂੰ ਮੰਨਣ ਵਾਲਾ ਹਾਂ, ਤੇ ਕਦੇ ਵਿਸ਼ਵਾਸ ਨਾ ਕਰੋ। ਯਿਸੂ ਮਸੀਹ ਨੇ ਕਿਹਾ, ਮੇਰੇ ਆਉਣ ਤੇ ਬਹੁਤ ਸਾਰੇ ਮਸੀਹ ਆਉਣਗੇ ਔਰ ਕਹਿਣਗੇ ਮਸੀਹ ਇੱਥੇ ਹੈ, ਕੋਈ ਕਹੇਗਾ ਮਸੀਹ ਉੱਥੇ ਹੈ, ਪਰ ਤੁਸੀਂ ਕਿਸੇ ਦਾ ਵਿਸ਼ਵਾਸ ਨਹੀਂ ਕਰਨਾ। ਉਹ ਦੇਖੋ ਕਿੰਨੇ ਅਫਰੀਕਾ ਦੇਸ਼ ਵਿੱਚ ਕਿੰਨੇ, ਅਫਰੀਕਾ ਵਿੱਚ ਕਿੰਨੇ ਮਸੀਹ ਉੱਠ ਗਏ ਹੈ। ਉਹ ਕਹਿੰਦਾ ਮੈਂ ਜੀਸਸ ਕ੍ਰਾਈਸਟ ਹੈ। ਕੋਈ ਕਿਸੇ ਦੇਸ਼ ਵਿੱਚ ਕਹਿੰਦਾ ਮੈਂ ਜੀਸਸ ਕ੍ਰਾਈਸਟ ਹੈ। ਪ੍ਰਭੂ ਕਹਿੰਦਾ ਇਹਨਾਂ ਦਾ ਵਿਸ਼ਵਾਸ ਨਾ ਕਰਨਾ।
ਨਾ ਕਰੋ।
ਰੁੱਖ ਆਪਣੇ ਫਲਾਂ ਤੋਂ ਕੀ ਹੁੰਦਾ ਹੈ?
ਪਛਾਣ।
ਪਛਾਣਿਆ ਜਾਂਦਾ ਹੈ। ਅਗਰ ਉਹਦਾ ਫਲ ਅੱਛਾ ਹੈ, ਅਗਰ ਉਹ ਫਲ ਦੇ ਰਿਹਾ ਹੈ, ਇਸ ਦਾ ਮਤਲਬ ਹਰਿਆ ਤੇ ਭਰਿਆ ਹੈ। ਅਗਰ ਉਹਦਾ ਫਲ ਨਹੀਂ ਹੋ ਰਿਹਾ, ਇਹਦਾ ਮਤਲਬ ਉਹਨੇ ਜ਼ਮੀਨ ਨੂੰ ਰੋਕ ਛੱਡਿਆ ਹੈ। ਹਾਲੇਲੂਇਆ।
ਹਾਲੇਲੂਇਆ।
ਤਾਂ ਜੋ ਸੱਚਾਈ ਨਾਲ ਕੰਮ ਚਲਾਵੇ ਉਹ ਧਰਮੀ ਹੈ, ਪ੍ਰਭੂ ਯਹੋਵਾ ਦਾ ਵਾਕ ਹੈ। ਇਹ ਪਰਮੇਸ਼ਵਰ ਦਾ ਵਾਕ ਹੈ, ਕਿਸੇ ਇਨਸਾਨ ਦਾ ਨਹੀਂ ਹੈ। ਵਾਕ ਦਾ ਮਤਲਬ ਉਹਦਾ ਹੁਕਮ ਹੈ। ਇਹ ਪਰਮੇਸ਼ਵਰ ਦਾ ਸ਼ਬਦ ਹੈ ਜੋ ਸਾਨੂੰ ਦੱਸਿਆ ਗਿਆ ਹੈ। ਹਨੋਕ ਕਿੰਨੇ ਸਾਲਾਂ ਦਾ ਸੀ? ਪੈਂਹਠ ਸਾਲਾਂ ਦਾ। ਪੈਂਹਠ ਸਾਲਾਂ ਦੇ ਵਿੱਚ ਹੋ ਕੇ ਉਹਦੇ ਕੋਲੋਂ ਕੀ ਆਇਆ? ਉਹਦਾ ਪੁੱਤਰ ਆਇਆ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਅਸੀਂ ਛੇਤੀ ਜਿਗਰਾ ਛੱਡ ਜਾਂਦੇ ਆ, ਹੌਸਲਾ ਛੱਡ ਜਾਂਦੇ ਆ, ਪਰ ਬਾਈਬਲ ਸਟੱਡੀ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਇਦਾਂ ਦੇ ਮਨੁੱਖ ਮਿਲਣਗੇ ਜਿਨ੍ਹਾਂ ਤੋਂ ਪਰਮੇਸ਼ਵਰ ਨੇ ਆਪਣਾ ਕੰਮ ਲਿਆ। ਦੇਖੋ, ਅਬਰਾਹਮ ਸੌ ਸਾਲ ਦਾ ਸੀ, ਸੈਰਾ ਨੱਬੇ ਸਾਲ ਦੀ ਸੀ। ਔਰ ਅਸੀਂ ਹਨੋਕ ਦੇ ਬਾਰੇ ਕੀ ਪੜ੍ਹਿਆ ਇੱਥੇ? ਹਨੋਕ ਪੈਂਹਠ ਸਾਲਾਂ ਦਾ ਸੀ ਜਦੋਂ ਉਸ ਤੋਂ ਮਥੂਸਲਾ ਜੰਮਿਆ। ਫਿਰ
ਅਤੇ ਮਤੂਸਲਾਹ ਦੇ ਜੰਮਣ ਦੇ ਪਿੱਛੋਂ ਹਨੋਕ ਤਿੰਨ ਸੌ ਵਰ੍ਹਿਆਂ ਤੀਕ ਪਰਮੇਸ਼ੁਰ ਦੇ ਸੰਗ ਚੱਲਦਾ ਰਿਹਾ।
ਕਿੰਨੇ ਸੰਗ? ਤਿੰਨ ਸੌ ਸਾਲ ਤੱਕ ਪਰਮੇਸ਼ਵਰ ਦੇ ਹਨੋਕ ਸੰਗ ਚੱਲਦਾ ਰਿਹਾ।
ਤਿੰਨ ਸੌ ਵਰ੍ਹੇ।
ਹੁਣ ਤੁਸੀਂ ਇਹ ਦੇਖੋ, ਨਬੀਆਂ ਦੀ ਉਮਰ ਏਦਾਂ ਕਿਵੇਂ ਹੋ ਗਈਆਂ? ਕਿਉਂਕਿ ਨਬੀ, ਕੁਛ ਨਬੀ ਏਦਾਂ ਦੇ ਸੀ ਜਿਹੜੇ ਪਰਮੇਸ਼ਵਰ ਨੂੰ ਅੱਗੇ ਰੱਖ ਕੇ ਚੱਲਦੇ ਸੀ। ਉਹਨਾਂ ਵਿੱਚ ਅਬਰਾਹਮ ਦੇਖੋ, ਪਰਮੇਸ਼ਵਰ ਦੀ ਸਲਾਹ ਤੋਂ ਬਿਨਾਂ ਇੱਕ ਵੀ ਕੰਮ ਨਹੀਂ ਸੀ ਕਰਦਾ। ਮੂਸਾ ਪਰਮੇਸ਼ਵਰ ਦੇ ਅੱਗੇ ਜਾ ਕੇ ਗੱਲਾਂ ਕਰਦਾ ਸੀ। ਕਿਉਂ ਇਹ ਕਰਦੇ ਸੀ? ਇਹ ਪਰਮੇਸ਼ਵਰ ਦੀ ਸਲਾਹ ਲੈਣ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬਹਿੰਦੇ ਸੀ। ਜਦੋਂ ਤੁਸੀਂ ਕੋਈ ਕੰਮ ਕਰਨਾ ਹੋਵੇ ਤੇ ਯਾਦ ਰੱਖੋ, ਪਰਮੇਸ਼ਵਰ ਦੀ ਕੀ ਲਓ? ਸਲਾਹ ਲਓ। ਜਿੱਦਾਂ ਇੱਕ ਮਨੁੱਖ ਮਨੁੱਖ ਦੇ ਨਾਲ ਕੀ ਕਰਦਾ ਹੈ? ਸਲਾਹ ਕਰਦਾ ਹੈ। ਕਹਿੰਦਾ ਦੱਸ ਭਈ ਮੈਨੂੰ ਇਹ ਕੰਮ 'ਚ ਫਾਇਦਾ ਹੈ ਜਾਂ ਨੁਕਸਾਨ ਹੈ? ਤੇ ਉਹ ਬੰਦਾ ਕਹੇਗਾ ਹਾਂ ਭਈ ਤੈਨੂੰ ਫਾਇਦਾ ਹੈ, ਤੂੰ ਕਰ, ਇਹਦੇ ਵਿੱਚ ਤੇਰਾ ਫਾਇਦਾ ਹੈ, ਪਤਾ ਨਹੀਂ ਕਿੰਨਿਆਂ ਦਾ ਫਾਇਦਾ ਹੈ। ਇਸੇ ਤਰ੍ਹਾਂ ਪਰਮੇਸ਼ਵਰ ਹੈ ਜਿਹੜਾ ਤੁਹਾਡਾ ਕਰਤਾ ਧਰਤਾ ਹੈ। ਉਹਦੀ ਹਜ਼ੂਰੀ ਵਿੱਚ ਜਾਓ, ਘੁਟਨੇ ਟੇਕੋ, ਪ੍ਰਾਰਥਨਾ ਕਰੋ, ਪਰਮੇਸ਼ਵਰ ਕੀ ਇਹ ਕੰਮ ਮੇਰੇ ਲਈ ਆਸ਼ੀਸ਼ ਹੈ? ਕੀ ਇਹ ਜਿਹੜਾ ਮੈਂ ਕੁਛ ਬਣਾਉਣ ਦੇ ਲਈ ਜਾ ਰਿਹਾ, ਕਰਨ ਦੇ ਲਈ ਜਾ ਰਿਹਾ, ਜਾਂ ਮੈਂ ਕੁਝ ਖਾਣ ਦੇ ਲਈ ਜਾ ਰਿਹਾ, ਕੀ ਇਹ ਮੇਰੇ ਪੇਟ ਦੇ ਲਈ ਅੱਛਾ ਹੈ, ਸਰੀਰ ਦੇ ਲਈ ਵਧੀਆ ਹੈ? ਤੇ ਪਰਮੇਸ਼ਵਰ ਸਾਨੂੰ ਉਹਦੀਆਂ ਸਾਰੀਆਂ ਚੀਜ਼ਾਂ ਦੇ ਬਾਰੇ ਦੱਸੇਗਾ। ਹਾਲੇਲੂਇਆ।
ਹਾਲੇਲੂਇਆ।
ਤੁਸੀਂ ਪਤਰਸ ਦੇ ਬਾਰੇ ਸੁਣਿਆ। ਪਤਰਸ ਜਦੋਂ ਦੁਪਹਿਰ ਵੇਲੇ ਸੁੱਤਾ ਹੋਇਆ ਸੀ, ਤੇ ਉਹਦੇ ਕੋਲ ਇੱਕ ਚਾਦਰ ਆਈ, ਉਹਦੇ ਬਹੁਤ ਸਾਰੇ ਜੀਵ ਜੰਤੂ ਬਣੇ ਹੋਏ ਸੀ ਔਰ ਕਹਿੰਦਾ ਮੈਂ ਨਹੀਂ ਖਾ ਸਕਦਾ ਕਿਉਂਕਿ ਇਹ ਸਾਰਾ ਕੁਝ ਕੀ ਹੈ? ਅਸ਼ੁੱਧ ਹੈ। ਪਰਮੇਸ਼ਵਰ ਕਹਿੰਦਾ ਜਿਹੜੀਆਂ ਚੀਜ਼ਾਂ ਮੈਂ ਸ਼ੁੱਧ ਬਣਾ ਕੇ ਤੂੰ ਉਹਨੂੰ ਕੀ ਨਾ ਕਹਿ, ਅਸ਼ੁੱਧ ਨਾ ਕਹਿ। ਹਾਲੇਲੂਇਆ।
ਹਾਲੇਲੂਇਆ।
ਮਨੁੱਖ, ਪਰਮੇਸ਼ਵਰ ਮਨੁੱਖ ਨੂੰ ਪਰਖਣ ਦੇ ਲਈ ਇਹ ਸਭ ਕੁਝ ਕਰਦਾ ਹੈ ਕਿ ਮਨੁੱਖ ਮੇਰੇ ਵਿੱਚ ਧਰਮੀ ਹੈ, ਮੇਰੇ ਵਿੱਚ ਖਰਿਆ ਰਹਿੰਦਾ ਹੈ ਜਾਂ ਮੇਰੇ ਵਿੱਚ ਡਿੱਗ ਪੈਂਦਾ ਹੈ। ਹਾਂ, ਜੇ ਡਿੱਗੇਗਾ, ਪ੍ਰਭੂ ਕਹਿੰਦਾ ਮੈਂ ਆਪਣੇ ਧਰਮੀ ਨੂੰ ਕੀ ਕਰਾਂਗਾ? ਫਿਰ ਤੋਂ ਉਠਾਲਾਂਗਾ। ਹੁਣ ਦੇਖੋ, ਇੱਕ ਚੀਜ਼ ਹੈ, ਪਰਮੇਸ਼ਵਰ ਦੇ ਸਹਾਰੇ ਅਸੀਂ ਸਾਰਾ ਕੁਝ ਛੱਡਣਾ ਹੈ। ਪਹਿਲੇ ਸਮੇਂ ਦੇ ਵਿੱਚ ਕੀ ਹੁੰਦਾ ਸੀ? ਲੋਕ ਇੱਕ ਜਿੰਦਰੇ ਤੇ ਬੜਾ ਵਿਸ਼ਵਾਸ ਕਰਦੇ ਸੀ। ਕਰਦੇ ਸੀ ਜਾਂ ਨਹੀਂ? ਇੱਕ ਐਡੇ ਵੱਡੇ ਘਰ ਨੂੰ ਕੀ ਲਾ ਕੇ ਚਲੇ ਜਾਂਦੇ ਸੀ? ਜਿੰਦਰਾ। ਉਹ ਜਿੰਦੇ ਨੂੰ ਲਾ ਕੇ ਕਹਿਣਾ, ਲੈ ਜੀ ਸਾਡੇ ਘਰ ਤੇ ਲੋਕ ਲੱਗਾ ਹੈ, ਹਨਾ? ਪਹਿਲਾਂ ਲੋਕ ਡਰਦੇ ਜਾਂਦੇ ਨਹੀਂ ਸੀ ਕਿ ਉਹਦੇ ਘਰ ਜਿੰਦਰਾ ਲੱਗਾ ਹੈ। ਅੱਜ ਲੋਕਾਂ ਨੂੰ ਪਤਾ ਹੈ ਇੱਕ ਜਿੰਦਰਾ ਵੀ ਸਾਡੇ ਲਈ ਕੁਝ ਵੀ ਨਹੀਂ। ਭਾਵੇਂ ਤੁਸੀਂ ਜਿੰਦਰਾ ਬਣਾ ਲਓ, ਭਾਵੇਂ ਲੋਕ ਪੈਦਾ ਕਰ ਲਓ, ਪਰ ਜਿੱਥੇ ਚੋਰ ਨੇ ਚੋਰੀ ਕਰਨੀ ਹੈ ਉੱਥੇ ਉਹ ਜਿੰਦਰਿਆਂ ਨੂੰ ਨਹੀਂ ਦੇਖਦਾ, ਉੱਥੇ ਉਹ ਲੋਕਾਂ ਨੂੰ ਨਹੀਂ ਦੇਖਦਾ, ਅਲਮਾਰੀਆਂ ਨੂੰ ਨਹੀਂ ਦੇਖਦਾ। ਹਾਲੇਲੂਇਆ। ਪਰ ਜਿਹੜੇ ਪਰਮੇਸ਼ਵਰ ਦੇ ਆਸਰੇ ਹੈ, ਪਰਮੇਸ਼ਵਰ ਦੇ ਮਰਜ਼ੀ ਦੇ ਨਾਲ ਚੱਲਦੇ ਨੇ, ਖੁਦਾ ਉਹਨਾਂ ਨੂੰ ਦੇਖਦਾ ਹੈ ਔਰ ਉਹਨਾਂ ਦੀ ਧਰਤੀ ਦੇ ਉੱਤੇ ਲੰਬੀ ਉਮਰ ਕਰਦਾ ਹੈ।
ਹਾਲੇਲੂਇਆ। ਕਰ
ਲਿਖਿਆ ਤਿੰਨ ਸੌ ਸਾਲ ਤੱਕ ਉਹ ਚੱਲਦਾ ਰਿਹਾ। ਅੱਗੇ,
ਅਤੇ ਉਸ ਤੋਂ ਪੁੱਤਰ ਧੀਆਂ ਜੰਮੇ।
ਉਸ ਤੋਂ ਪੁੱਤਰ ਧੀਆਂ ਜੰਮੇ। ਮਤਲਬ ਉਹਦਾ ਪਹਿਲਾ ਬੇਟਾ ਕੌਣ ਸੀ? ਮਥੂਸਲਾ, ਜਿਹੜਾ ਕਿੰਨੇ ਸਾਲ ਜਿੰਦਾ ਰਿਹਾ? ਨੌ ਸੌ ਤੇ ਉਣਹੱਤਰ ਵਰਿਆਂ ਦੀ ਉਮਰ ਦੇ ਵਿੱਚ ਉਹ ਮਰਿਆ। ਹਾਲੇਲੂਇਆ। ਪਰਮੇਸ਼ਵਰ ਦੇ ਨਾਲ ਅਸੀਂ ਜ਼ਿੰਦਗੀ ਕੱਟਣੀ ਚਾਹੁੰਦੇ ਹਾਂ ਤਾਂ ਉਹਦੀ ਮਰਜ਼ੀ ਦੇ ਨਾਲ ਚੱਲਣਾ ਪਏਗਾ, ਉਹਦੀ ਸੁਣਨੀ ਪਏਗੀ, ਉਹਦੇ ਸਾਹਮਣੇ ਜਾਣਾ ਪਏਗਾ, ਉਹਦੇ ਸਾਹਮਣੇ ਰੋਣਾ ਪਏਗਾ, ਪ੍ਰਭੂ ਜੇ ਤੇਰੀ ਮਰਜ਼ੀ ਹੈ ਤਾਂ ਮੈਨੂੰ ਦੱਸ। ਤੁਸੀਂ ਇਹ ਵੀ ਕਹਿ ਸਕਦੇ ਮੈਂ ਧਰਮੀ ਮਨੁੱਖ ਹਾਂ। ਅਬਰਾਹਮ ਜਿੰਨੀ ਵਾਰੀ ਪਰਮੇਸ਼ਵਰ ਦੇ ਸਾਹਮਣੇ ਗਿਆ, ਕਹਿੰਦਾ ਪ੍ਰਭੂ ਤੂੰ ਜਾਣਦਾ ਮੈਂ ਕੌਣ ਹਾਂ। ਮੂਸਾ ਖੁਦਾ ਦੇ ਸਾਹਮਣੇ ਜਾਂਦਾ ਸੀ, ਕਹਿੰਦਾ ਪ੍ਰਭੂ ਮੈਨੂੰ ਪਤਾ ਮੈਂ ਕੌਣ ਹਾਂ। ਹਾਲੇਲੂਇਆ।
ਹਾਲੇਲੂਇਆ।
ਤੁਹਾਨੂੰ ਪਰਮੇਸ਼ਵਰ ਦੇ ਸਾਹਮਣੇ ਉਹ ਸਾਰਾ ਕੁਝ ਰੱਖਣਾ ਪਏਗਾ ਜਿਹਦੇ ਲਈ ਤੁਸੀਂ ਪ੍ਰਾਰਥਨਾ ਕਰ ਰਹੇ ਹੋ। ਪਰ ਪ੍ਰਭੂ ਤੁਹਾਡੀ ਆਵਾਜ਼ ਹਮੇਸ਼ਾ ਸੁਣਦਾ ਹੈ ਤੇ ਸੁਣਦਾ ਰਹੇਗਾ।
ਸੁਣ।
ਫਿਰ ਕੀ ਲਿਖਿਆ?
ਹਨੋਕ ਦੀ ਸਾਰੀ ਉਮਰ ਤਿੰਨ ਸੌ ਪੈਂਹਠ ਵਰ੍ਹਿਆਂ ਦੀ ਸੀ।
ਹਨੋਕ ਦੀ ਸਾਰੀ ਉਮਰ, ਮਤਲਬ ਟੋਟਲ ਏਜ ਕਿੰਨੀ ਸੀ? ਤਿੰਨ ਸੌ ਤੇ ਪੈਂਹਠ ਸਾਲਾਂ ਦੀ। ਕਿੰਨੀ ਲੰਬੀ ਉਮਰ ਹੈ। ਕਈ ਪੀੜ੍ਹੀਆਂ ਉਹ ਵੇਖ ਕੇ ਮਰਿਆ ਹੋਊਗਾ। ਮੈਨੂੰ ਨਹੀਂ ਲੱਗਦਾ ਸੱਤ ਵੇਖੇ ਹੋਣ, ਮੈਨੂੰ ਤਾਂ ਲੱਗਦਾ ਉਹਦਾ ਦਸ ਪੰਦਰਾਂ ਵੇਖ ਗਿਆ ਹੋਊਗਾ। ਇੰਨੀ ਲੰਬੀ ਉਮਰ ਦੇ ਵਿੱਚ ਹਨੋਕ ਚਲਾ ਗਿਆ। ਬਾਈਬਲ ਦੇ ਵਿੱਚ ਇਹ ਲਿਖਿਆ ਹੈ, ਦੋ ਮਨੁੱਖ ਹੈ ਜਿਨ੍ਹਾਂ ਨੇ ਕੀ ਨਹੀਂ ਵੇਖੀ?
ਮੌਤ।
ਮੌਤ ਨਹੀਂ ਵੇਖੀ। ਬਹੁਤ ਵੱਡੀ ਗੱਲ ਹੈ, ਮੌਤ ਨਹੀਂ ਵੇਖੀ ਉਹਨਾਂ ਨੇ, ਪਰ ਉਹ ਕਿੰਨਾ ਲੰਬੇ ਸਮੇਂ ਤੱਕ ਉਹ ਦੁਨੀਆ ਨੂੰ ਬਦਲਦਾ ਵੇਖਿਆ ਹੋਊਗਾ ਉਹਨਾਂ ਨੇ। ਹੁਣ ਏਲੀਆ ਦੀ ਉਮਰ ਨਹੀਂ ਲਿਖੀ ਗਈ ਬਾਈਬਲ ਦੇ ਵਿੱਚ, ਕਿਤੇ ਵੀ ਨਹੀਂ ਵੇਖੀ, ਤੁਸੀਂ ਲੱਭਣੀ ਨਹੀਂ ਤੁਹਾਨੂੰ ਏਲੀਆ ਦੀ ਉਮਰ। ਪਰ ਕੀ ਹੈ, ਹਨੋਕ ਦੀ ਉਮਰ ਦੇ ਬਾਰੇ ਲਿਖਿਆ ਹੈ। ਇਹਦਾ ਮਤਲਬ ਏਲੀਆ ਵੀ ਇੰਨੇ ਸਾਲਾਂ ਦਾ ਹੋਊਗਾ। ਹਾਲੇਲੂਇਆ।
ਹਾਲੇਲੂਇਆ।
ਅਗਰ ਤੁਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨਦੇ ਹੋ, ਉਹਦੀ ਮਰਜ਼ੀ ਦੇ ਨਾਲ ਚੱਲਦੇ ਹੋ, ਤੇ ਪ੍ਰਭੂ ਤੁਹਾਨੂੰ ਹਰੇਕ ਬਿਮਾਰੀ ਤੋਂ ਬਚਾਏਗਾ, ਰੱਖਿਆ ਕਰੇਗਾ, ਤੁਹਾਨੂੰ ਸੰਭਾਲੇਗਾ, ਤੁਹਾਡੀ ਕੇਅਰ ਕਰੇਗਾ। ਹਰੇਕ ਸਮੇਂ ਤੁਹਾਨੂੰ ਉਹ ਕੀ ਕਰੇਗਾ? ਬਚਾਏਗਾ, ਚੁਕੰਨਿਆ ਵੀ ਕਰੇਗਾ। ਤੁਸੀਂ ਪੌਲ ਦੀਨਾਕਰਨ ਦੀ ਸਟੋਰੀ ਸੁਣੀ ਹੋਏਗੀ, ਜਦੋਂ ਉਸਨੇ ਬਾਹਰ ਜਾਣਾ ਸੀ ਤੇ ਪਰਮੇਸ਼ਰ ਨੇ ਉਹਨੂੰ ਦੱਸਿਆ ਇਸ ਫਲਾਈਟ ਵਿੱਚ ਨਾ ਬੈਠੀਂ, ਤੇ ਉਹ ਨਹੀਂ ਬੈਠਾ, ਉਹ ਬਾਅਦ ਵਿੱਚ ਕ੍ਰੈਸ਼ ਹੋ ਗਿਆ ਜਾ ਕੇ। ਦੇਖੋ, ਪਰਮੇਸ਼ਰ ਆਉਣ ਵਾਲੀਆਂ ਗੱਲਾਂ ਤੁਹਾਨੂੰ ਕੀ ਕਰੇਗਾ? ਦੱਸੇਗਾ। ਤੁਹਾਡੇ ਨਾਲ ਬੀਤਣ ਵਾਲੀਆਂ ਗੱਲਾਂ ਤੁਹਾਡੇ ਦੱਸੇਗਾ। ਪਰ ਕਦੋਂ ਦੱਸੇਗਾ? ਜਦੋਂ ਉਹ ਤੁਹਾਡੇ ਅੰਦਰ ਦੇਖਦਾ ਹੈ ਕਿ ਇਹਦੇ ਅੰਦਰ ਦੇ ਵਿੱਚ ਸੱਚਾਈ ਹੈ, ਇਹਦੇ ਅੰਦਰ ਵਿੱਚ ਬੜੀ ਇਮਾਨਦਾਰੀ ਹੈ, ਇਹਦੇ ਅੰਦਰ ਵਿੱਚ ਪੁੰਨ ਦਾਨ ਹੈ, ਇਹਦੇ ਅੰਦਰ ਵਿੱਚ ਦਇਆ ਹੈ ਕਿਸੇ ਦੇ ਪ੍ਰਤੀ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਕਿਸੇ ਤੇ ਤੁਸੀਂ ਦਇਆ ਕਰ ਦਿੰਦੇ ਹੋ, ਤੁਸੀਂ ਤਰਸ ਖਾ ਲੈਂਦੇ ਹੋ, ਕਿਸੇ ਦੀ ਤੁਸੀਂ ਮਦਦ ਕਰ ਦਿੰਦੇ ਹੋ। ਇਹ ਸਾਰਾ ਕੁਝ ਕਿੱਥੇ ਲਿਖਿਆ ਜਾ ਰਿਹਾ ਹੈ? ਪਰਮੇਸ਼ਵਰ ਦੀ ਪੋਥੀ ਦੇ ਵਿੱਚ, ਜਿਹਨੂੰ ਕਹਿੰਦੇ ਜੀਵਨ ਦੀ ਪੋਥੀ। ਬਹੁਤ ਸਾਰਿਆਂ ਦੇ ਨਾਮ ਲੱਭਣੇ ਆ ਤੇ ਬਹੁਤ ਸਾਰਿਆਂ ਦੇ ਨਾਮ ਹੀ ਉੱਥੋਂ ਮਿਟ ਜਾਣੇ ਆ। ਅੱਜ ਪਰਮੇਸ਼ਵਰ ਨੇ ਸਾਨੂੰ ਸਭ ਕੁਝ ਦੇ ਦਿੱਤਾ ਹੈ, ਘਰ ਵੀ ਦਿੱਤਾ, ਸਭ ਕੁਝ ਦੇ ਦਿੱਤਾ, ਪਰ ਅਸੀਂ ਹੁਣ ਕਿਹਦੀ ਸੇਵਾ ਕਰਨੀ ਹੈ? ਪਰਮੇਸ਼ਵਰ ਦੀ ਕਰਨੀ ਹੈ। ਉਹਨੂੰ ਲੱਭਣਾ ਹੈ, ਉਹਨੂੰ ਖੋਜਣਾ ਹੈ। ਹਾਲੇਲੂਇਆ।
ਹਾਲੇਲੂਇਆ।
ਬੰਦਾ ਆਪਣਾ ਸਾਰਾ ਕੁਝ ਬਣਾਉਂਦਿਆਂ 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 ਅੱਸੀ ਨੱਬੇ ਸਾਲ ਦੀ ਉਮਰ 'ਚ ਕੀ ਹੋ ਜਾਂਦਾ ਹੈ? ਖਤਮ। ਕਿਉਂਕਿ ਉਹਦੇ ਉੱਤੇ ਜਿਹੜਾ ਹੈ ਬੁਢੇਪਾ ਆਉਣਾ ਕੀ ਹੋ ਜਾਂਦਾ ਹੈ? ਸ਼ੁਰੂ ਹੋ ਜਾਂਦਾ ਹੈ। ਹਾਲੇਲੂਇਆ।
ਹਾਲੇਲੂਇਆ।
ਪਰ ਜੇ ਤੁਹਾਨੂੰ ਸਾਰੀਆਂ ਚੀਜ਼ਾਂ ਜ਼ਰੂਰਤ ਦੀਆਂ ਪਹਿਲੇ ਸਮੇਂ 'ਚ ਮਿਲ ਜਾਣ, ਸਭ ਕੁਝ ਤੁਹਾਨੂੰ ਪਹਿਲਾਂ ਮਿਲ ਜੇ, ਕੋਈ ਇਨਸਾਨ ਸੌ ਤੋਂ ਪਹਿਲਾਂ ਨਹੀਂ ਮਰੇਗਾ, ਉਹ ਸੌ, ਡੇਢ ਸੌ, ਦੋ ਸੌ ਸਾਲ ਤੱਕ ਜੀਏਗਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਪਰ ਬੋਝ, ਟੈਨਸ਼ਨਾਂ ਕੀ ਕਰ ਲੈਂਦੀਆਂ? ਬੰਦੇ ਨੂੰ ਦਬਾ ਲੈਂਦੀਆਂ ਨੇ। ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਪਰਮੇਸ਼ਵਰ ਨੂੰ ਜਦੋਂ ਤੁਸੀਂ ਇਹ ਗੱਲ ਦੇ ਵਿੱਚ ਹਾਜ਼ਰ ਨਾਜ਼ਰ ਜਾਣਦੇ ਹੋ ਔਰ ਪਰਮੇਸ਼ਰ ਨੂੰ ਕੋਈ ਵੀ ਗੱਲ ਆਪਣੀ ਦੱਸਦੇ ਹੋ, ਤੇ ਪਰਮੇਸ਼ਰ ਦਾ ਵਚਨ ਕਹਿੰਦਾ ਹੈ ਉਹ ਤੁਹਾਡੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਦਾ ਹੈ। ਤੁਸੀਂ ਕੀ ਪਰਮੇਸ਼ਰ ਕੋਲੋਂ ਮੰਗਦੇ ਹੋ? ਕਿਉਂਕਿ ਇਹ ਪਰਮੇਸ਼ਰ ਦਾ ਵਾਕ ਹੈ, ਕਿਸੇ ਵੀ ਇਨਸਾਨ ਦਾ ਵਾਕ ਨਹੀਂ ਹੈ। ਔਰ ਕਿਸੇ ਇਨਸਾਨ ਨੇ ਇਹ ਗੱਲ ਨਹੀਂ ਕਹੀ। ਕਿਹਨੇ ਕਹੀ ਹੈ? ਬੋਲੋ, ਪਰਮੇਸ਼ਵਰ ਨੇ ਕਹੀ ਹੈ। ਔਰ ਪਰਮੇਸ਼ਰ ਆਪ ਸਾਡੇ ਲਈ ਕੀ ਕਰੇਗਾ? ਉਸ ਚੀਜ਼ ਨੂੰ ਮੁਹੱਈਆ ਕਰਦਾ ਹੈ।
ਲਿਖਿਆ ਹੈ, ਉਹ ਨਿਸ਼ਚੈ ਜਿਉਂਦਾ ਰਹੇਗਾ। ਇਹ ਸੱਚਾਈ ਦੇ ਨਾਲ ਸੱਚਾ ਵਚਨ ਹੈ। ਉਹ ਨਹੀਂ ਮਰੇਗਾ, ਸੌ ਪਰਸੈਂਟ ਉਹ ਜਿਉਂਦਾ ਰਹੇਗਾ। ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆਉਣ, ਕਿੰਨਾ ਵੀ ਕੁਛ ਉਹਦੇ ਨਾਲ ਕਿਉਂ ਨਾ ਬੀਤੇ, ਪਰ ਪਰਮੇਸ਼ਰ ਉਹਨੂੰ ਹਰੇਕ ਬਿਮਾਰੀ ਤੋਂ ਕੱਢਣ ਦੀ ਕੀ ਰੱਖੇਗਾ? ਸ਼ਕਤੀ ਰੱਖੇਗਾ, ਤਾਕਤ ਰੱਖੇਗਾ। ਤੁਸੀਂ ਔਰ ਮੈਂ ਪਰਮੇਸ਼ਵਰ ਦੇ ਯੋਜਨਾਵਾਂ ਨੂੰ ਕਦੇ ਨਹੀਂ ਸਮਝ ਸਕਦੇ। ਉਹਦੀਆਂ ਯੋਜਨਾਵਾਂ ਕੀ ਨੇ ਔਰ ਇਹ ਕਿਉਂ ਕਰਦਾ ਹੈ ਰੱਬ? ਪਰਮੇਸ਼ਵਰ ਨੂੰ ਇਹ ਕਰਨਾ ਪਸੰਦ ਹੈ ਜਾਂ ਪਰਮੇਸ਼ਵਰ ਨੂੰ ਇਹ ਚੰਗਾ ਲੱਗਦਾ ਹੈ? ਪਰ ਪ੍ਰਭੂ ਦੇ ਭੇਤਾਂ ਦੇ ਵਿੱਚ ਵੀ ਕੀ ਹੈ? ਭੇਤ ਹੈ ਖੁਦਾ ਦੇ, ਪਰ ਜੋ ਛੁਪਿਆ ਹੈ ਖੁਦਾ ਕਹਿੰਦਾ ਉਹ ਬਾਹਰ ਆਵੇਗਾ। ਹਾਲੇਲੂਇਆ। ਫਿਰ ਤੁਹਾਨੂੰ ਪੜਾਂਗੇ
ਹਾਲੇਲੂਇਆ।
ਹਨੋਕ ਦੀ ਸਾਰੀ ਉਮਰ ਤਿੰਨ ਸੌ ਪੈਂਹਠ ਵਰ੍ਹਿਆਂ ਦੀ ਸੀ।
ਅੱਗੇ।
ਹਨੋਕ ਪਰਮੇਸ਼ੁਰ ਦੇ ਸੰਗ ਚੱਲਦਾ ਚੱਲਦਾ ਅਲੋਪ ਹੋ ਗਿਆ।
ਬਸ। ਹਨੋਕ ਪਰਮੇਸ਼ਵਰ ਦੇ ਨਾਲ ਚੱਲਦਾ ਚੱਲਦਾ ਕੀ ਹੋ ਗਿਆ?
ਅਲੋਪ।
ਅਲੋਪ ਹੋ ਗਿਆ। ਅਲੋਪ ਦਾ ਮਤਲਬ ਗਾਇਬ ਹੋ ਗਿਆ। ਹੁਣ ਕਿਸੇ ਨੂੰ ਨਹੀਂ ਪਤਾ ਹਨੋਕ ਕਿੱਥੇ ਹੈ, ਪਰ ਪ੍ਰਕਾਸ਼ ਦੀ ਪੋਥੀ ਦੇ ਵਿੱਚ ਲਿਖਿਆ ਹੈ ਦੋ ਗਵਾਹ ਇਸ ਧਰਤੀ ਤੇ ਆਉਣਗੇ। ਪਰ ਕਦੋਂ ਆਉਣਗੇ? ਜਦੋਂ ਸੱਤ ਸਾਲ ਪੀੜਾਂ ਦਾ ਆਰੰਭ ਰਹੇਗਾ। ਹਾਲੇਲੂਇਆ।
ਹਾਲੇਲੂਇਆ।
ਸੱਤ ਸਾਲ ਤੱਕ ਰਹਿਣਾ ਪੀੜਾਂ ਦਾ ਆਰੰਭ। ਪਰ ਉਸ ਤੋਂ ਪਹਿਲਾਂ ਵਚਨ 'ਚ ਲਿਖਿਆ ਧਰਮੀ ਉਠਾ ਲਏ ਜਾਣਗੇ। ਆਮੀਨ।
ਆਮੀਨ।
ਉਹਨਾਂ ਨੇ ਇਹ ਕਾਲ ਨਹੀਂ ਵੇਖਣਾ, ਉਹਨਾਂ ਨੇ ਪੀੜਾਂ ਦਾ ਆਰੰਭ ਨਹੀਂ ਦੇਖਣਾ, ਪਰ ਉਹ ਧਰਤੀ ਤੇ ਦੋ ਗਵਾਹ ਹੋਣਗੇ। ਇਹ ਬਹੁਤ ਲੰਬਾ ਪ੍ਰਚਾਰ ਹੈ ਦੋ ਗਵਾਹਾਂ ਦੇ ਉੱਪਰ। ਪਰਮੇਸ਼ਵਰ ਨੇ ਹਰੇਕ ਚੀਜ਼ ਨੂੰ ਕਿਸੇ ਨਾ ਕਿਸੇ ਮਕਸਦ ਦੇ ਲਈ ਜਿਉਂਦਾ ਰੱਖਿਆ ਅਤੇ ਠਹਿਰਾਇਆ ਹੈ। ਉਹਦਾ ਠਹਿਰਾਉਣ ਦਾ ਅਤੇ ਰੱਖਣ ਦਾ ਇੱਕ ਹੀ ਮਕਸਦ ਹੈ ਕਿ ਪਰਮੇਸ਼ਵਰ ਬੰਦੇ ਨੂੰ ਦੱਸੇ ਕਿ ਜੇਕਰ ਤੂੰ ਧਰਮੀ ਹੈ, ਜੇ ਤੂੰ ਮੇਰੇ ਹੁਕਮਾਂ ਨੂੰ ਮੰਨ ਰਿਹਾ ਹੈ, ਜੇ ਤੂੰ ਮੇਰੇ ਵਚਨ ਨੂੰ ਸੁਣ ਰਿਹਾ ਹੈ, ਜੇ ਤੂੰ ਮੇਰੇ ਵਚਨ ਨੂੰ ਸੁਣਾ ਰਿਹਾ ਹੈ, ਕੋਈ ਚੀਜ਼ ਮੈਂ ਤੇਰੇ ਤੋਂ ਨਹੀਂ ਲੁਕਾਵਾਂਗਾ। ਹਾਲੇਲੂਇਆ।
ਹਾਲੇਲੂਇਆ।
ਔਰ ਉਹਨੇ ਇੱਕ ਮਨੁੱਖ ਦੇ ਨਾਲ, ਧਰਮੀ ਦੇ ਨਾਲ ਵਾਅਦਾ ਨਹੀਂ ਕੀਤਾ, ਬਲਕਿ ਉਹਨੇ ਪੀੜ੍ਹੀਓਂ ਪੀੜ੍ਹੀ ਤੱਕ ਕੀ ਕਰ ਦਿੱਤਾ? ਵਾਅਦਾ ਕੀਤਾ। ਉਹਨੇ ਅਬਰਾਹਮ ਦੀ ਅੰਸ਼ ਦੇ ਨਾਲ, ਅਬਰਾਹਮ ਦੀ ਅੰਸ਼ ਦੇ ਅੰਸ਼ ਦੇ ਨਾਲ ਵਾਅਦਾ ਕੀਤਾ, ਮੂਸਾ ਦੀ ਅੰਸ਼ ਦੇ ਨਾਲ ਅੰਸ਼ ਦੇ ਨਾਲ ਵਾਅਦਾ ਕੀਤਾ, ਮੈਂ ਤੈਨੂੰ ਕਦੇ ਛੱਡਾਂਗਾ ਨਹੀਂ, ਮੈਂ ਕਦੇ ਤਿਆਗਾਂਗਾ ਨਹੀਂ, ਹਮੇਸ਼ਾ ਮੈਂ ਤੇਰੇ ਨਾਲ ਰਹਾਂਗਾ ਔਰ ਜਿੱਥੇ ਤੂੰ ਜਾਵੇਂਗਾ ਮੈਂ ਤੇਰੇ ਅੰਗ ਸੰਗ ਹੋਵਾਂਗਾ। ਪਰਮੇਸ਼ਵਰ ਦਾ ਵਾਅਦਾ ਹੈ ਹਰੇਕ ਧਰਮੀ ਜਨ ਦੇ ਨਾਲ। ਪੜਾਂਗੇ ਹਿਜ਼ਕੀਏਲ ਅਠਾਰਾਂ ਦੀ ਪੰਜ। ਹਿਜ਼ਕੀਏਲ ਉਹਦਾ ਅਠਾਰਾਂ ਉਹਦੀ ਪੰਜ ਆਇਤ ਨੂੰ ਪੜਾਂਗੇ।
ਪਰ ਜਿਹੜਾ ਮਨੁੱਖ ਧਰਮੀ ਹੈ
ਪਰ ਜਿਹੜਾ ਮਨੁੱਖ ਧਰਮੀ ਹੈ, ਦੇਖੋ ਮਨੁੱਖ ਦੀ ਗੱਲ ਹੋ ਰਹੀ ਹੈ, ਜਿਹੜਾ ਮਨੁੱਖ ਧਰਮੀ ਹੈ
ਅਤੇ ਉਹਦੇ ਕੰਮ ਨਿਆਂ ਅਤੇ ਧਰਮ ਦੇ ਹਨ,
ਹਾਂ, ਅਤੇ ਉਹਦੇ ਕੰਮ ਨਿਆਂ ਤੇ ਕੀ ਹੈ? ਧਰਮ।
ਧੰਨਵਾਦ।
ਮਤਲਬ ਉਹ ਨਿਆਂ ਸੱਚਾ ਕਰਦਾ ਹੈ, ਉਹਦੇ ਕੰਮ ਧਰਮ ਦੇ ਹਨ।
ਤੁਸੀਂ ਬਹੁਤ ਸਾਰੇ ਦੇਖੇ ਹੋਣਗੇ, ਪਰਮੇਸ਼ਵਰ ਦੇ ਧਰਮੀ ਜਨ ਉਹ ਕਿਸੇ ਦੀ ਮਦਦ ਕਰ ਰਹੇ ਹੁੰਦੇ ਆ, ਕਿਸੇ ਦੀ ਕਿਸੇ ਉੱਪਰ ਉਹ ਕੱਪੜਾ ਦੇ ਰਹੇ ਹੁੰਦੇ ਆ, ਕਿਸੇ ਨੂੰ ਉਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ, ਕਿਸੇ ਨੂੰ ਕਹਿੰਦੇ ਆ ਭਾਈ ਤੂੰ ਗਰੀਬ ਨਹੀਂ, ਤੂੰ ਕਿਸੇ ਨਾ ਕਿਸੇ ਦਿਨ ਕੀ ਹੋਏਗਾ, ਪਤਵੰਤ ਕੀਤਾ ਜਾਏਗਾ, ਤੂੰ ਅਮੀਰ ਬਣੇਗਾ, ਪਰ ਪਰਮੇਸ਼ਰ ਤੈਨੂੰ ਬਣਾਵੇਗਾ। ਉਹਦਾ ਕਾਰਨ ਕੀ ਹੈ? ਉਹੀ ਮਨੁੱਖ ਜਿਹੜਾ ਧਰਮੀ ਹੈ। ਇੱਕ ਧਰਮੀ ਮਨੁੱਖ ਕਿੰਨੇ ਲੋਕਾਂ ਦੇ ਲਈ ਸੋਚਦਾ ਹੈ, ਕਿੰਨੇ ਲੋਕਾਂ ਦੀ ਚਿੰਤਾ ਕਰਦਾ ਹੈ, ਕਿੰਨੇ ਲੋਕਾਂ ਨੂੰ ਅੱਗੇ ਰੱਖ ਕੇ ਚੱਲਦਾ ਹੈ, ਉਹੀ ਇੱਕ ਧਰਮੀ ਹੈ। ਇਹੀ ਵਚਨ ਦੇ ਵਿੱਚ ਲਿਖਿਆ, ਉਹੀ ਇੱਕ ਧਰਮੀ ਹੈ ਜਿਹੜਾ ਧਰਮ ਤੇ ਨਿਆਂ ਦੇ ਕੰਮ ਕਰਦਾ ਹੈ, ਸੱਚਾ ਨਿਆਂ ਦੇਣ ਵਾਲਾ, ਕਿਸੇ ਦੀ ਰਹੀ ਨਹੀਂ ਕਰਦਾ। ਦੋ ਮਨੁੱਖ ਖਿਲਾ ਦਿੱਤੇ ਕਚਹਿਰੀ ਦੇ ਵਿੱਚ, ਦੋ ਪਾਸੇ ਵਕੀਲ ਹੈ ਔਰ ਉਹ ਵਕੀਲ ਕਹਿ ਰਿਹਾ ਹੈ ਸੱਚਾ ਹੈ, ਦੂਸਰਾ ਕਹਿੰਦਾ ਨਹੀਂ ਇਹ ਝੂਠਾ ਹੈ। ਤੇ ਕਚਹਿਰੀ ਦੇ ਵਿੱਚ ਕੀ ਹੁੰਦਾ? ਝੂਠਾ ਸੱਚਾ ਨਿਆਂ ਕਰਦੇ ਆ। ਹਾਲੇਲੂਇਆ। ਉਹ ਜਿਹੜਾ ਝੂਠਾ ਨੂੰ ਸੱਚਾ ਬਣਾ ਦਿੰਦੇ, ਜਿਹੜਾ ਸੱਚਾ ਨੂੰ ਕੀ ਕਰ ਦਿੰਦੇ ਆ? ਝੂਠਾ। ਪਰ ਪਰਮੇਸ਼ਵਰ ਦੇ ਰਾਜ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਹੋਏਗਾ। ਜਿਹੜਾ ਸੱਚਾ ਹੈ ਉਹ ਸੱਚਿਆਂ ਵੱਲ ਜਾਏਗਾ, ਸੱਚੇ ਰਾਹ ਵੱਲ ਜਾਏਗਾ, ਪਰ ਜਿਹੜਾ ਝੂਠਾ ਹੈ ਉਹ ਝੂਠਿਆਂ ਦੇ ਰਸਤੇ ਉੱਤੇ ਜਾਏਗਾ। ਉੱਥੇ ਕੋਈ ਰਹੀ ਨਹੀਂ ਚੱਲਣੀ, ਕੋਈ ਰਿਸ਼ਵਤ ਨਹੀਂ ਚੱਲਣੀ, ਉੱਥੇ ਕੋਈ ਕਿਸੇ ਨੂੰ ਪੈਸਾ ਨਹੀਂ ਦੇਗਾ, ਕਹੇਗਾ ਲੈ ਭਾਈ ਮੇਰਾ ਬੰਦਾ ਲੰਘਾ ਦੇ ਅੱਗੇ, ਹੈਂ, ਮੇਰਾ ਬੰਦਾ ਸਵਰਗ ਵਿੱਚ ਜਾਣਾ ਚਾਹੀਦਾ ਹੈ, ਮੈਂ ਤੈਨੂੰ ਇੰਨੇ ਪੈਸੇ ਦਿੰਦਾ, ਮੈਂ ਕਰੋੜਪਤੀ ਹਾਂ ਧਰਤੀ ਤੇ, ਮੈਂ ਅਰਬਾਪਤੀ ਹਾਂ ਧਰਤੀ ਤੇ, ਲੈ ਮੈਂ ਤੈਨੂੰ ਇੰਨੇ ਪੈਸੇ ਦਿੰਦਾ, ਮੇਰੇ ਬੱਚੇ ਵੀ ਕਿੱਥੇ ਜਾਣ, ਸਵਰਗ ਦੇ ਵਿੱਚ ਜਾਣ। ਹੋਏਗਾ ਇਸ ਤਰ੍ਹਾਂ? ਨਹੀਂ ਹੋਏਗਾ। ਉਹ ਇੱਥੇ ਹੋ ਰਿਹਾ ਹਨਾ, ਇੱਥੇ ਕੰਮ ਚੱਲ ਰਿਹਾ। ਮੈਂ ਬਚਿਆ, ਚਲੋ ਮੇਰੇ ਬੱਚੇ ਬਚਣੇ ਚਾਹੀਦੇ, ਲੈ ਇੰਨੇ ਪੈਸੇ, ਹੋਰ ਦੱਸ ਤੈਨੂੰ ਕਿੰਨੇ ਚਾਹੀਦੇ ਆ? ਅਸੀਂ ਪਰਮੇਸ਼ਵਰ ਦੇ ਰਾਜ ਨੂੰ ਪੈਸੇ ਨਾਲ ਖਰੀਦ ਨਹੀਂ ਸਕਦੇ, ਉਹਦੇ ਰਾਜ ਨੂੰ ਕਦੇ ਵੀ ਚੰਗੀਆਂ ਚੀਜ਼ਾਂ ਦੇ ਦੇ ਕੇ ਖਰੀਦ ਨਹੀਂ ਸਕਦੇ, ਕਿਉਂਕਿ ਪਰਮੇਸ਼ਵਰ ਆਪ ਦੇਣ ਵਾਲਾ ਹੈ। Hallelujah, Hallelujah.
Hallelujah. Hallelujah.
ਤੋ ਮੇਰੇ ਕਹਿਣ ਦਾ ਭਾਵ ਹੈ, ਜੋ ਚੀਜ਼ਾਂ ਤੁਸੀਂ ਪਰਮੇਸ਼ਵਰ ਦੇ ਸਾਹਮਣੇ ਰੱਖੀਆਂ ਨੇ, ਪਰਮੇਸ਼ਵਰ ਉਹ ਜ਼ਰੂਰ ਸੁਣ ਰਿਹਾ ਹੁੰਦਾ। ਫਿਰ ਉਹਦੇ ਪਲਾਨ ਬਣਦੇ ਆ ਮਨੁੱਖ ਦੇ ਲਈ, ਮੈਂ ਇਹਨੂੰ ਇੱਥੋਂ ਦਵਾਂਗਾ, ਮੈਂ ਇੱਥੋਂ ਇੱਦਾਂ ਕਰ ਦਵਾਂਗਾ, ਮੈਂ ਇੱਦਾਂ ਕਰਾਂਗਾ ਇਹਦੇ ਲਈ, ਕਿਉਂਕਿ ਇਹ ਮੇਰਾ ਧਰਮੀ ਜਨ ਹੈ, ਇਹ ਮੈਨੂੰ ਮੰਨਦਾ ਹੈ, ਮੇਰੇ ਉੱਤੇ ਵਿਸ਼ਵਾਸ ਕਰਦਾ ਹੈ, ਮੇਰੇ ਉੱਤੇ ਨਿਹਚਾ ਕਰਦਾ ਹੈ। ਕਿੰਨੀਆਂ ਚੀਜ਼ਾਂ ਖੁਦਾ ਸਾਡੇ ਨਾਲ ਸਾਡੇ ਨਾਲ ਘਟਦੀਆਂ ਨੇ। ਕਈ ਵਾਰ ਅਸੀਂ ਰੋਟੀ ਤੋਂ ਬੈਠੇ ਹੁੰਦੇ ਹਾਂ, ਪਰਮੇਸ਼ਰ ਸਾਡੇ ਲਈ ਆਟਾ ਪ੍ਰੋਵਾਈਡ ਕਰ ਦਿੰਦਾ। ਕਈ ਵਾਰ ਅਸੀਂ ਕਿਸੇ ਚੀਜ਼ ਨੂੰ ਲੈਣ ਦੇ ਲਈ ਸਾਡੇ ਕੋਲ ਓਨੇ ਪੈਸੇ ਨਹੀਂ ਹੁੰਦੇ, ਤੇ ਪਰਮੇਸ਼ਰ ਕੀ ਕਰਦਾ ਹੈ, ਉਹਨਾਂ ਪੈਸੇ ਦਾ ਕੀ ਕਰ ਦਿੰਦਾ ਹੈ, ਇੰਤਜ਼ਾਮ ਕਰ ਦਿੰਦਾ ਹੈ। ਇਹ ਉਹੀ ਪਰਮੇਸ਼ਰ ਹੈ ਜਿਹਨੇ ਏਲੀਆ ਨੂੰ ਕਾਵਾਂ ਦੇ ਰਾਹੀਂ ਕੀ ਦਿੱਤੀ? ਬੋਲੋ ਸਾਰੇ।
ਰੋਟੀ।
ਹੁਣ ਇੱਕ ਬੁਰਕੀ ਦੇ ਨਾਲ ਉਹ ਰੱਜ ਜਾਂਦਾ ਹੋਊਗਾ? ਸੋਚੋ ਜਰਾ, ਮਤਲਬ ਇੱਕ ਹੀ ਇੱਕ ਹੀ ਬੁਰਕੀ ਲੈ ਕੇ ਆਊਗਾ ਨਾ, ਸਾਰੀ ਰੋਟੀ ਥੋੜੀ ਚੁੱਕ ਲਿਆਉਣੀ ਉਹਨੇ। ਪਰ ਬਾਈਬਲ ਦੇ ਵਿੱਚ ਲਿਖਿਆ ਉਹ ਆਮ ਕਾਂ ਨਹੀਂ ਸੀ, ਲਿਖਿਆ ਭਾਰੀ ਕਾਂ ਸੀ। Hallelujah, hallelujah.
Hallelujah.
ਜੇ ਜਿਹੜੇ ਇੱਧਰ ਵਾਲੇ ਕਾਂ ਇਹ ਤੇ ਬਸ ਸਾਬਣ ਸੁਬਣ ਹੀ ਚੁੱਕਣ ਵਾਲੇ ਆ, ਕਦੇ ਸਾਬਣ ਚੁੱਕ ਲਿਆ, ਕਦੇ ਕਿਹਦਾ ਕੁਝ ਚੁੱਕ ਲਿਆ। ਪਰ ਪਰਮੇਸ਼ਵਰ ਨੇ ਪੰਛੀਆਂ ਨੂੰ ਐਸਾ ਹੁਕਮ ਦਿੱਤਾ ਕਿ ਤੂੰ ਮੇਰੇ ਜਨ ਦੇ ਲਈ ਕੀ ਕਰਨਾ ਹੈ, ਰੋਟੀ ਦਾ ਇੰਤਜ਼ਾਮ ਕਰਨਾ ਔਰ ਪਾਣੀ ਦਾ ਇੰਤਜ਼ਾਮ ਕਰਨਾ ਹੈ।
ਬਾਈਬਲ ਦੇ ਵਿੱਚ ਲਿਖਿਆ, ਉਹ ਪਹਾੜੀ ਕੌਵਾ ਜਿਹੜਾ ਸੀ, ਉਹ ਮਾਂਸ ਲੈ ਕੇ ਏਲੀਆ ਦੇ ਕੋਲ ਜਾਂਦਾ ਸੀ। ਉਹ ਏਲੀਆ ਰਹਿੰਦਾ ਕਿੱਥੇ ਸੀ? ਪਹਾੜ ਦੀ ਚੋਟੀ ਦੇ ਉੱਪਰ। ਔਰ ਵਚਨ 'ਚ ਲਿਖਿਆ, ਏਲੀਆ ਜਿੰਨੀ ਪਾਵਰ ਬਾਈਬਲ ਦੇ ਵਿੱਚ ਕਿਸੇ ਨਬੀ ਦੇ ਕੋਲ ਨਹੀਂ ਆਈ। ਆਮੀਨ, ਹਾਲੇਲੂਇਆ। ਅਲੀਸ਼ਾ, ਏਲੀਆ, ਇਹ ਦੋਨੇ ਗੁਰੂ ਚੇਲਾ ਬਰਾਬਰ ਸੀ। ਔਰ ਜਿਹੜੇ ਕੰਮ ਏਲੀਆ ਨੇ ਕੀਤੇ, ਉਸ ਤੋਂ ਜ਼ਿਆਦਾ ਪੋਸ਼ਣ, ਜ਼ਿਆਦਾ ਅਨੌਂਟਿੰਗ ਕਿਹਦੇ ਕੋਲ ਸੀ? ਅਲੀਸ਼ਾ ਦੇ ਕੋਲ। ਜਦੋਂ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗ ਜਾਏਗਾ ਕਿ ਇੱਕ ਸੰਤ ਦੇ ਕੋਲ ਕੀ ਕੁਛ ਹੈ, ਇੱਕ ਰੱਬ ਦੇ ਬੰਦੇ ਕੋਲ ਕੀ ਕੁਝ ਹੈ, ਅਸੀਂ ਲੈਣਾ ਕਿੱਦਾਂ ਹੈ, ਅਸੀਂ ਉਹਦੇ ਕੋਲੋਂ ਪਾਵਰ ਖਿੱਚਣੀ ਕਿੱਦਾਂ ਹੈ, ਅਸੀਂ ਉਹਦੀ ਬਰਕਤ ਲੈਣੀ ਕਿੱਦਾਂ ਹੈ, ਜਦੋਂ ਇਹ ਸਾਰੀਆਂ।